ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਵੈੜ ਦਿਖਾ ਰਹੇ ਹਾਂ ਤੇ ਇਹਦੀ ਬਣਦੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸਦੇ ਹਾਂ। ਅੱਜ ਤਰੀਕ ਬਾਰਾਂ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਸਵੇਰ ਵੀਡੀਓ ਐਡਿਟ ਕੀਤੀ ਹੈ। ਇਹ ਵੀਡੀਓ ਪਿੰਡ ਮਾਨਮਰਾੜ ਤੋਂ, ਮਾਨਮਰਾੜ ਨੂੰ ਜ਼ਿਲ੍ਹਾ ਲੱਗਦਾ ਜੀ ਫਰੀਦਕੋਟ, ਨੇੜੇ ਪੈਂਦੇ ਆ ਪਿੰਡ ਸੰਗਤਪੁਰਾ, ਘੁੱਦੂ ਵਾਲਾ ਤੇ ਐਲ, ਇੱਕ ਸਾਈਡ ਕੌਣੀ ਆ, ਫਰੀਦਕੋਟ ਜ਼ਿਲ੍ਹਾ ਜੀ। ਤੇ ਅੱਜ ਵਾਲੀ ਵੀਡੀਓ ਆਪਾਂ ਕਵਰ ਕੀਤੀ ਆ ਬਾਈ ਲਾਲਾ ਸਿੰਘ ਮਰਾੜ ਦੇ ਘਰੋਂ। ਸਤਾਨਵੇਂ ਅੱਠ ਸੌ ਪੰਦਰਾਂ ਸਤਾਰਾਂ ਛੇ ਸੌ ਤਰਵੰਜਾ ਬਾਈ ਦਾ ਕੰਟੈਕਟ ਨੰਬਰ ਹੈ। ਤੇ ਅੱਜ ਵਾਲੀ ਵੀਡੀਓ 'ਚ ਇੱਕ ਵੈੜ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਦੂਸਰਾ ਸੂਆ ਸੂਣੀ ਹੈ, ਚੰਗੇ ਸੀਮਨ ਦੀ ਹੈ ਤੇ ਚਾਲੀ ਇੱਕ ਸੌ ਸਤਾਈ ਸੀਮਨ ਤੋਂ ਪ੍ਰੈਗਨੈਂਟ ਹੈ। ਪਹਿਲੇ ਸੂਏ ਇਸਨੇ ਚੰਗਾ ਦੁੱਧ ਦਿੱਤਾ ਤੇ ਇਸ ਵਾਰੀ ਦੂਸਰਾ ਸੂਆ ਸੂਣੀ ਹੈ ਜੀ, ਚਾਲੀ ਇੱਕ ਸੌ ਸਤਾਈ ਸੀਮਨ ਤੋਂ ਗੱਭਣ ਹੈ। ਵੈੜ ਆਪਾਂ ਤੁਹਾਨੂੰ ਤੋੜ ਕੇ ਹਰ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਥਣਾ ਥੁਣਾ ਦਾ ਗੈਪ ਤੁਸੀਂ ਚੈੱਕ ਕਰ ਸਕਦੇ ਹੋ। ਘਰ ਵਾਲਿਆਂ ਦੇ ਦੱਸਣ ਮੁਤਾਬਕ ਵੈੜ ਦੇ ਹਜੇ ਸੂਣ 'ਚ ਕੁਝ ਦਿਨ ਬਾਕੀ ਆ। ਤੇ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਦੇ ਸਟਰਕਚਰ ਦੀ ਵੈੜ ਹੈ, ਪੂਰੇ ਸ਼ਾਂਤ ਸੁਭਾਅ ਦੀ ਹੈ, ਦੂਸਰਾ ਸੂਆ ਸੂਣੀ ਹੈ। ਥਣ ਥੁਣ ਵੀ ਆਪਾਂ ਤੁਹਾਨੂੰ ਪੈਰਾਂ ਪੂਰਾਂ ਵਾਲੇ ਪਾਸੋਂ, ਬਾਡੀ ਸਟਰਕਚਰ ਤੋਂ ਚਾਰ ਚਫੇਰੋਂ ਆਪਾਂ ਤੁਹਾਨੂੰ ਤੋੜ ਕੇ ਫੇਸ ਵਾਲੇ ਪਾਸੋਂ ਵੈੜ ਦਿਖਾ ਦਿੱਤੀ ਆ। ਜੇ ਤੁਹਾਨੂੰ ਵੈੜ ਪਸੰਦ ਆਵੇ, ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਤਸੱਲੀ ਤੁਸੀਂ ਖੁਦ ਘਰ ਜਾ ਕੇ ਵੀ ਕਰ ਸਕਦੇ ਹੋ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਪਾਤਾ। ਧੰਨਵਾਦ।